ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਅਲਸੀ ਦੀਆਂ ਪਿੰਨੀਆਂ ਬਣਾਉਣੇ ਆ। ਇਹਦੇ ਲਈ ਕੌਲੀ ਅਲਸੀ ਦੀ ਆ ਤੇ ਇਹ ਹੈਗੀ ਆ ਜੀ ਆਪਣੀ ਗੂੰਦ, ਤੇ ਇਹ ਹੈਗੀ ਆ ਜੀ ਬੇਸਣ ਅੱਧੀ ਕੁ ਕੌਲੀ ਤੋਂ ਵੱਧ ਆ ਥੋੜ੍ਹਾ ਜਿਹਾ, ਤੇ ਇਹ ਹੈਗੇ ਆ ਜੀ ਮਗਜ, ਚਾਰ ਕੁ ਚਮਚੇ ਮਗਜ਼ਾਂ ਦੇ ਆ, ਤੇ ਇਹ ਹੈਗਾ ਜੀ ਆਪਣਾ ਪੀਸਿਆ ਵਾ ਨਾਰੀਅਲ, ਤੇ ਇਹ ਆਪਣੀ ਹੈਗੀ ਆ ਜੀ ਦੇਸੀ ਖੰਡ। ਤੇ ਬੜੀਆਂ ਹੀ ਛੇਤੀ ਬਣ ਜਾਣਗੀਆਂ ਤੇ ਸਵਾਦ ਵੀ ਬਣਦੀਆਂ। ਇਹ ਆਟਾ ਹੈ ਜੀ ਆਪਣਾ ਇੱਕ ਕੌਲੀ। ਇਹ ਸਾਰੀਆਂ ਚੀਜ਼ਾਂ ਲਈਆਂ ਤੇ ਡਰਾਈ ਫਰੂਟ ਤੁਸੀਂ ਆਪਦੀ ਮਰਜ਼ੀ ਦੇ ਲੈ ਸਕਦੇ ਹੋ ਕੋਈ ਵੀ। ਇੱਥੇ ਆਪਾਂ ਚਾਰ ਤਰ੍ਹਾਂ ਦੇ ਲਏ ਆ। ਤੇ ਘਿਓ ਘਿਓ ਵੀ ਆਪਾਂ ਵੇਖ ਲਾਂਗੇ ਵੱਧ ਘੱਟ, ਜਿਵੇਂ ਆਪਾਂ ਨੂੰ ਲੋੜ ਹੋਈ ਉਵੇਂ ਉਵੇਂ ਆਪਾਂ ਪਾਈ ਜਾਵਾਂਗੇ। ਤੇ ਪਹਿਲਾਂ ਆਪਾਂ ਅਲਸੀ ਨੂੰ ਭੁੰਨਾਂਗੇ ਜੀ, ਤੇ ਭੁੰਨ ਕੇ ਆਪਾਂ ਇਹਨੂੰ ਪਾਸੇ ਰੱਖ ਕੇ ਠੰਡਾ ਕਰਕੇ ਇਹਨੂੰ ਪੀਸ ਲੈਣਾ ਹੁੰਦਾ ਹੈ ਆਪਾਂ। ਤੇ ਜਦੋਂ ਅਲਸੀ ਚਟਕਣ ਲੱਗ ਗਈ ਤੇ ਉਦੋਂ ਆਪਾਂ ਇਹਨੂੰ ਲਾਹ ਲਾਂਗੇ, ਪਤਾ ਲੱਗ ਜੂ ਵੀ ਇਹ ਭੁੱਜ ਗਈ। ਤੇ ਪੜਾਕੇ ਜਿਹੇ ਮਾਰਨ ਲੱਗ ਜਾਂਦੀ ਹੈ ਇਹ, ਜਿਵੇਂ ਪੋਪਕੋਰਨ ਫੁੱਲਦੇ ਹੁੰਦੇ ਉਵੇਂ। ਤੇ ਉਹ ਤੋਂ ਬਾਅਦ ਆਪਾਂ ਇਹਨੂੰ ਲਾਹ ਕੇ ਠੰਡਾ ਕਰ ਲਾਂਗੇ। ਤੇ ਇਹ ਤੋਂ ਬਾਅਦ ਆਪਾਂ ਘਿਓ ਪਾ ਕੇ ਡਰਾਈ ਫਰੂਟ ਆ ਜਿਹੜੇ ਉਹਨਾਂ ਨੂੰ ਵੀ ਥੋੜ੍ਹਾ ਜਿਹਾ ਰੋਸਟ ਕਰ ਲਾਂਗੇ। ਹਲਕਾ ਜਿਹਾ ਹੀ ਭੁੰਨਾਂਗੇ, ਬਾਹਲਾ ਤਾਂ ਲੋੜ ਨਹੀਂ ਇਹਨਾਂ ਨੂੰ ਭੁੰਨਣ ਦੀ। ਹਾਂਜੀ, ਆਪਣਾ ਚੈਨਲ ਹੈ Veg Cooking ਤੇ ਇਹਨੂੰ subscribe ਪੱਕਾ ਕਰਿਓ ਤੁਸੀਂ ਤੇ like ਵੀ ਕਰਿਆ ਕਰੋ ਆਪਣੀ video ਨੂੰ। ਤੇ ਜਿਹੜੇ ਜਿਹੜੇ ਆਪਣੀ video ਦੇਖਦੇ ਆ ਉਹਨਾਂ ਦਾ ਧੰਨਵਾਦ ਹੈ ਜੀ। ਬੜੀਆਂ ਹੀ ਛੇਤੀ ਬਣ ਜਾਣਗੀਆਂ ਤੇ ਹੈਲਦੀ ਤਾਂ ਹੁੰਦੀਆਂ ਹੀ ਆਪਾਂ ਨੂੰ ਪਤਾ ਹੀ ਆ। ਤੇ ਹੁਣ ਆਪਾਂ ਮਗਜ ਸੀ ਜਿਹੜੇ ਉਹਨਾਂ ਨੂੰ ਵੀ ਰੋਸਟ ਕਰ ਲਿਆ ਵਿੱਚੇ ਪਾ ਕੇ, ਤੇ ਥੋੜ੍ਹਾ ਜਿਹਾ ਘਿਓ ਪਾ ਕੇ ਆਪਾਂ ਜਿਹੜਾ ਕੋਕੋਨਟ ਹੈ ਉਹਨੂੰ ਵੀ ਆਪਾਂ ਰੋਸਟ ਕਰਾਂਗੇ ਥੋੜ੍ਹਾ ਜਿਹਾ, ਮਿੰਟ ਕੁ ਲਈ, ਅੱਧੇ ਕੁ ਮਿੰਟ ਲਈ ਬਸ ਇਹਨੂੰ ਰੋਸਟ ਕਰਾਂਗੇ, ਬਾਹਲਾ ਨਹੀਂ, ਬਸ ਕੜਾਹੀ ਗਰਮ 'ਚ ਹੀ ਕਰ ਲਾਂਗੇ। ਹੁਣ ਆਪਾਂ ਦੋਨੇ ਚੀਜ਼ਾਂ ਨੂੰ ਪੀਸ ਲਿਆ ਜੀ, ਡਰਾਈ ਫਰੂਟ ਵੀ ਪੀਸ ਲਏ, ਵਿੱਚੇ ਆਪਾਂ ਕੋਕੋਨਟ ਪਾਊਡਰ ਪਾਤਾ ਸੀਗਾ, ਵਧੀਆ ਪੀਸੇ ਗਏ ਉਹਨਾਂ ਨਾਲ, ਤੇ ਅਲਸੀ ਨੂੰ ਵੀ ਆਪਾਂ ਪੀਸ ਲਿਆ ਏ। ਹੁਣ ਆਪਾਂ ਬੇਸਣ ਤੇ ਆਪਣਾ ਆਟਾ ਭੁੰਨਦੇ ਹਾਂ ਜੀ। ਘਿਓ ਤੁਸੀਂ ਆਪਦੇ ਜਿਵੇਂ ਆਪਾਂ ਨੂੰ ਵੱਧ ਜਾਂ ਘੱਟ ਲੱਗਿਆ ਤੁਸੀਂ ਉਵੇਂ ਪਾਈ ਚੱਲਿਓ, ਕੋਈ ਲਿਮਟ ਨਹੀਂ ਹੁੰਦੀ ਵੀ ਇੰਨਾ ਹੀ ਘਿਓ ਯੂਜ਼ ਕਰਨਾ ਆਪਾਂ। ਜਿਨ੍ਹਾਂ ਨੇ ਘਿਓ ਘੱਟ ਖਾਣਾ ਉਹ ਪੰਜੀਰੀ ਬਣਾ ਕੇ ਵੀ ਖਾ ਸਕਦਾ, ਪਿੰਨੀਆਂ ਬਣਾਉਣ ਦੀ ਲੋੜ ਨਹੀਂ, ਕੁਛ ਜ਼ਿਆਦਾ ਘਿਓ ਪਾਉਣਾ ਪੈਂਦਾ ਉਹ 'ਚ ਆਪਾਂ ਨੂੰ। ਹੁਣ ਆਪਾਂ ਪਹਿਲਾਂ ਬੇਸਣ ਭੁੰਨ ਲਾਂਗੇ। ਜਦੋਂ ਥੋੜ੍ਹਾ ਜਿਹਾ ਬੇਸਣ ਭੁੰਨ ਗਿਆ ਤੇ ਫਿਰ ਆਪਾਂ ਇਹਦੇ ਵਿੱਚ ਆਟਾ ਪਾਵਾਂਗੇ। ਫਿਰ ਆਪਾਂ ਦੋਨਾਂ ਚੀਜ਼ਾਂ ਨੂੰ ਇਕੱਠਿਆਂ ਨੂੰ ਭੁੰਨ ਲਾਂਗੇ।
ਬਸ ਹੁਣ ਆਪਾਂ ਆਟਾ ਪਾ ਦਿਆਂਗੇ ਜੀ, ਇੰਨਾ ਕੁ ਭੁੱਜ ਗਿਆ ਆਪਣਾ ਬੇਸਣ। ਦੋ ਕੁ ਮਿੰਟ ਭੁੱਜਿਆ ਇਕੱਲਾ ਬੇਸਣ, ਆਪਾਂ ਵਿੱਚ ਹੁਣ ਆਟਾ ਪਾਵਾਂਗੇ। ਹੁਣ ਆਪਾਂ ਇਹਨੂੰ ਭੁੰਨ ਲਾਂਗੇ ਜੀ, ਜਿੰਨਾ ਚਿਰ ਇਹ ਬਰਾਊਨ ਜਾਂ ਲਾਲ ਨਹੀਂ ਹੋ ਜਾਂਦਾ। ਅਤੇ ਘਿਓ ਆਪਾਂ ਹੋਰ ਪਾ ਸਕਦੇ ਹਾਂ, ਕੋਈ ਲਿਮਟ ਹੈ ਨਹੀਂ ਘਿਓ ਦੀ ਵੀ ਇੰਨਾ ਹੀ ਪਾਉਣਾ ਹੈ। ਦੇਖੋ, ਆਪਾਂ ਨੂੰ ਘਿਓ ਦੀ ਹੋਰ ਲੋੜ ਪਊਗੀ, ਥੋੜ੍ਹਾ ਜਿਹਾ ਸੁੱਕ ਬਰੂਰਾ ਜਿਹਾ ਹਜੇ ਇਹ। ਦੋ ਕੁ ਚਮਚੇ ਆਪਾਂ ਘਿਓ ਦੇ ਹੋਰ ਪਾ ਲਏ। ਜਿੰਨਾ ਚਿਰ ਘਿਓ ਨਹੀਂ ਛੱਡਦਾ ਆਟਾ ਅਤੇ ਬੇਸਣ, ਉਨਾ ਚਿਰ ਆਪਾਂ ਇਹਨੂੰ ਸਲੋ ਅੱਗ 'ਤੇ ਭੁੰਨੀ ਜਾਵਾਂਗੇ। ਅੱਗ ਬਾਹਲੀ ਨਹੀਂ ਕਰਨੀ ਜੀ ਆਪਾਂ, ਬਿਲਕੁਲ ਹੀ ਸਲੋ ਅੱਗ 'ਤੇ ਭੁੰਨਾਂਗੇ ਇਹਨੂੰ। ਦੇਖੋ ਜੀ, ਘਿਓ ਛੱਡਤਾ ਆਪਣੇ ਆਟੇ ਨੇ ਅਤੇ ਬੇਸਣ ਨੇ। ਅਤੇ ਹੁਣ ਆਪਾਂ ਇਹਦੇ ਵਿੱਚ ਆਪਣੀਆਂ ਸਾਰੀਆਂ ਚੀਜ਼ਾਂ ਮਿਕਸ ਕਰਾਂਗੇ ਜੀ। ਖੁਸ਼ਬੂ ਬਹੁਤ ਸੋਹਣੀ ਆਉਣ ਲੱਗ ਜਾਂਦੀ, ਆਪਾਂ ਨੂੰ ਨਿਸ਼ਾਨੀ ਹੋ ਜਾਂਦੀ ਵੀ ਆਪਣੀਆਂ ਚੀਜ਼ਾਂ ਦੋਨੇ ਭੁੱਜ ਹੋਈਆਂ। ਅਤੇ ਹੁਣ ਆਪਾਂ ਸਾਰੀਆਂ ਚੀਜ਼ਾਂ ਨੂੰ ਮਿਕਸ ਕਰਕੇ ਅਤੇ ਉਹਦੀਆਂ ਪਿੰਨੀਆਂ ਬਣਾਵਾਂਗੇ। ਆਪਣੇ ਚੈਨਲ ਨੂੰ subscribe ਪੱਕਾ ਕਰਿਓ ਜੀ ਤੁਸੀਂ। ਜੇ ਤੁਹਾਨੂੰ ਪਿੰਨੀਆਂ ਵੱਟਣ 'ਚ ਦਿੱਕਤ ਆਉਂਦੀ ਹੋਈ ਤਾਂ ਘਿਓ ਥੋੜ੍ਹਾ ਜਿਹਾ ਤੁਸੀਂ ਹੋਰ ਵੀ ਪਾ ਸਕਦੇ ਆ। ਅਤੇ ਹੁਣ ਆਪਾਂ ਇਹਨਾਂ ਸਾਰੀਆਂ ਚੀਜ਼ਾਂ ਨੂੰ ਮਿਕਸ ਕਰਾਂਗੇ ਜੀ। ਅਤੇ ਗੂੰਦ ਵੀ ਪਾਈ ਆਪਾਂ ਵਿੱਚ, ਇਹ ਪੀਸੀ ਸੀ, ਪੀਸੀ ਪਸਾਈ ਲਿਆਂਦੀ ਸੀ ਆਪਾਂ। ਹੁਣ ਖੰਡ ਵੀ ਪਾਤੀ ਵਿੱਚ, ਸਾਰੀਆਂ ਚੀਜ਼ਾਂ ਪਾ ਕੇ ਆਪਾਂ ਇਹਨੂੰ ਮਿਕਸ ਕਰ ਲਾਂਗੇ। ਸਾਰੀਆਂ ਚੀਜ਼ਾਂ ਤਾਕਤ ਵਾਲੀਆਂ ਹੀ ਪਾਈਆਂ ਜੀ ਆਪਾਂ। ਹੁਣ ਆਪਾਂ ਇਹਦੀਆਂ ਪਿੰਨੀਆਂ ਵੱਟਾਂਗੇ। ਜੇ ਤੁਸੀਂ ਬਾਹਲਾ ਨਹੀਂ ਘਿਓ ਪਾਉਣਾ ਤਾਂ ਤੁਸੀਂ ਖੁਸ਼ਕ ਜਿਹੀ ਪੰਜੀਰੀ ਵੀ ਰੱਖ ਸਕਦੇ ਹੋ ਇਹਨੂੰ। ਥੋੜ੍ਹਾ ਗਰਮ ਸੀਗਾ ਜੀ। ਅਤੇ ਹੁਣ ਆਪਾਂ ਇਹਨੂੰ ਡੈਕੋਰੇਟ ਕਰਨ ਲਈ ਇਹਦੇ ਉੱਤੇ ਆਪਾਂ ਕੋਕੋਨਟ ਪਾਊਡਰ ਨਹੀਂ ਸੀਗਾ ਜਿਹੜਾ ਆਪਣਾ ਵਿੱਚ ਪਾਇਆ, ਉਹਦੇ ਨਾਲ ਆਪਾਂ ਇਹਨੂੰ ਸਜਾ ਦਿਆਂਗੇ ਉੱਤੋਂ ਪਿੰਨੀਆਂ ਨੂੰ। ਉਹ ਤੁਹਾਡੀ ਚੋਇਸ ਹੈ, ਤੁਸੀਂ ਜਿਵੇਂ ਠੀਕ ਸਮਝੋ, ਪਰ ਆਪਾਂ ਸਜਾਈਆਂ ਹੀ ਐਂ ਚੰਗਾ ਵੀ ਲੱਗਦਾ ਅਤੇ ਟੇਸਟ ਵੀ ਵੱਖਰਾ ਜਿਹਾ ਹੀ ਹੁੰਦਾ ਹੈ। ਚਲੋ ਜੀ, ਆਪਣਾ ਹੁਣ ਸਾਰੀਆਂ ਪਿੰਨੀਆਂ ਵੱਟ ਕੇ ਐਵੇਂ ਰੱਖ ਲਾਂਗੇ ਅਤੇ ਆਪਣੀਆਂ ਪਿੰਨੀਆਂ ਹੋ ਗਈਆਂ ਤਿਆਰ ਜੀ। ਜਿਨ੍ਹਾਂ ਜਿਨ੍ਹਾਂ ਨੇ video ਦੇਖੀ ਹੈ, ਉਹਨਾਂ ਦਾ ਧੰਨਵਾਦ ਹੈ ਅਤੇ ਤੁਸੀਂ ਵੀ ਜ਼ਰੂਰ ਬਣਾਇਓ ਅਤੇ ਖਾਇਓ ਜੀ। ਕਮੈਂਟ 'ਚ ਦੱਸਿਓ ਤੁਸੀਂ ਬਣਾਈਆਂ ਪਿੰਨੀਆਂ ਕਿ ਨਹੀਂ ਅਤੇ ਕਿਵੇਂ ਦੀਆਂ ਬਣੀਆਂ, ਇਹ ਵੀ ਦੱਸਿਓ ਜੀ। ਫਿਰ ਤੋਂ ਧੰਨਵਾਦ ਸਾਰਿਆਂ ਦੇ ਜਿਨ੍ਹਾਂ ਜਿਨ੍ਹਾਂ ਨੇ video ਦੇਖੀ ਹੈ ਜੀ। ਧੰਨਵਾਦ।